ਪੰਜਾਬ ਸਰਕਾਰ ਵੱਲੋਂ ਬੇਰੁਜ਼ਗਾਰ ਅਤੇ ਨੌਕਰੀ ਮੰਗਣ ਵਾਲੇ ਟੀਚਰਾਂ ਉੱਪਰ ਕੀਤਾ ਜਾ ਰਿਹਾ ਤਸ਼ੱਦਦ ਅਤੇ ਪੰਜਾਬ ਪੁਲਿਸ ਵੱਲੋਂ ਵਰਤੀ ਗਈ ਸ਼ਬਦਾਵਲੀ ਨਾ ਬਰਦਾਸ਼ਤ ਕਰਨ ਵਾਲੀ ਹੈ। ਸਰਕਾਰ ਵੱਲੋਂ ਕਿਸਾਨਾਂ, ਜਵਾਨਾਂ, ਅਧਿਆਪਕਾਂ ਨਾਲ ਕੀਤੀ ਜਾ ਰਹੀ ਕੁੱਟਮਾਰ ਸੂਬੇ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੈ, ਜੋ ਆਉਣ ਵਾਲੇ ਸਮੇਂ ਵਿੱਚ ਪੰਜਾਬ ਸਰਕਾਰ ਨੂੰ ਮਹਿੰਗੀ ਪਵੇਗੀ ਅਤੇ ਨਤੀਜੇ ਵੀ ਇਸ ਦੇ ਭੁਗਤਣੇ ਪੈਣਗੇ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਨੇੜਲੇ ਪਿੰਡ ਮੁਠੱਡਾ ਕਲਾਂ ਵਿੱਚ ਮੁਠੱਡਾ ਕਲਾਂ ਦੀ ਸਰਕਲ ਦੀ ਨਵੀਂ ਟੀਮ ਦਾ ਗਠਨ ਮਗਰੋਂ ਕੀਤਾ। ਮੁਠੱਡਾ ਕਲਾਂ ਸਰਕਲ ਦਾ ਪ੍ਰਧਾਨ ਹਰਮਿੰਦਰ ਸਿੰਘ ਰਾਣਾ ਨੂੰ ਥਾਪਿਆ, ਜਦਕਿ ਵਾਈਸ ਪ੍ਰਧਾਨ ਤੇਜਾ ਸਿੰਘ, ਸ਼ਰਨਜੀਤ ਸਿੰਘ ਨੂੰ ਜਨਰਲ ਸਕੱਤਰ, ਸਤਨਾਮ ਸਿੰਘ ਨੂੰ ਕੈਸ਼ੀਅਰ ਬਣਾਇਆ। ਰਾਏ ਨੇ ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
ਮੁਠੱਡਾ ਕਲਾਂ ਦੇ ਵਿੱਚ ਸਰਕਲ ਜਿਹੜਾ ਮੁਠੱਡਾ ਕਲਾਂ, ਇਹਦੀ ਸਾਰੀ ਟੀਮ ਜਿਹੜੀ ਆ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਘੋਸ਼ਿਤ ਕੀਤੀ ਗਈ ਆ। ਕੰਮ ਤਾਂ ਬੇਸ਼ੱਕ ਇਹ ਸ਼ੁਰੂ ਤੋਂ ਕਰਦੇ ਆ ਰਹੇ ਆ। ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਮੁਠੱਡਾ ਕਲਾਂ ਦੇ ਪਿੰਡ ਨੇ, ਨਾਲ ਦੇ ਪਿੰਡਾਂ ਨੇ ਵੱਡਾ ਸਹਿਯੋਗ ਦਿੱਤਾ ਔਰ ਹੁਣ ਤੱਕਰ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵਾਸਤੇ ਵੱਡੇ ਕਾਫਲੇ ਲੈ ਕੇ ਜਾਂਦੇ ਰਹੇ ਆ। ਸੋ ਹੁਣ ਇਹਨਾਂ ਨੇ ਨਾਲ ਦੇ ਕਈ ਪਿੰਡਾਂ ਦੇ ਸਰਪੰਚ ਅੱਜ ਇੱਥੇ ਹਾਜ਼ਰ ਹੋਏ ਨੇ ਔਰ ਸਾਡੇ ਰਾਣਾ ਭਾਜੀ, ਇਹ ਜਿਹੜੇ ਅਸੀਂ ਇਹਨਾਂ ਨੂੰ ਸਰਕਲ ਮੁਠੱਡਾ ਕਲਾਂ ਦੇ ਪ੍ਰਧਾਨ ਚੁਣਿਆ ਔਰ ਸਾਡੇ ਕੈਸ਼ੀਅਰ ਨੇ, ਕੀ ਨੌਜਵਾਨ ਮੁੰਡੇ, ਸ਼ਰਨਜੀਤ ਸਿੰਘ ਕੈਸ਼ੀਅਰ ਨੇ ਔਰ ਤੇਜਾ ਸਿੰਘ ਸਾਡੇ ਸਕੱਤਰ ਨੇ, ਉਹਨਾਂ ਨੂੰ ਲਾਇਆ ਹੈਗਾ। ਸੋ ਇਹਨਾਂ ਨੇ ਬਾਕੀ ਪਿੰਡਾਂ ਦੀਆਂ ਇਕਾਈਆਂ ਹੁਣ ਜਿਹੜੀਆਂ ਉਹਨਾਂ ਦੇ ਪ੍ਰਧਾਨ ਇਹ ਲਾਉਣਗੇ, ਕਿਉਂਕਿ ਆਪਾਂ ਇਹਨਾਂ ਨੂੰ ਸਾਰੇ ਅਧਿਕਾਰ ਦੇ ਦਿੱਤੇ ਸਰਕਲ ਦੇ। ਸੋ ਇਹ ਜਿੰਨੇ ਵੀ ਪਿੰਡ ਨਾਲ ਜੋੜਨਗੇ, ਉਹਨਾਂ ਦੀ ਇਕਾਈਆਂ ਦੇ ਪ੍ਰਧਾਨ, ਉਹਨਾਂ ਦੇ ਕੈਸ਼ੀਅਰ, ਉਹ ਸਾਰੇ ਇਹਨਾਂ ਨੇ ਵੇਖ ਕੇ ਲਾਉਣੇ ਨੇ ਸਕੱਤਰ। ਸੋ ਅੱਜ ਸਾਨੂੰ ਬੜੀ ਖੁਸ਼ੀ ਹੈ, ਮਾਣ ਪ੍ਰਾਪਤ ਹੋਇਆ ਕਿ ਇਸ ਏਰੀਏ ਦੇ ਵਿੱਚ ਜਿਹੜਾ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਤਕੜੀ ਹੋਈ ਹੈ, ਕਿਉਂਕਿ ਇਸ ਏਰੀਏ ਨੇ ਅੱਜ ਬਿਲਕੁਲ ਪਿੰਡਾਂ ਦੇ ਕਾਫੀ ਪਿੰਡਾਂ ਦੇ ਸਰਪੰਚ ਆਏ ਜਿਨ੍ਹਾਂ ਨੇ ਸਾਨੂੰ ਇਹਦੇ ਵਿੱਚ ਸ਼ਾਮਲ ਹੋਏ ਨੇ ਜਥੇਬੰਦੀ 'ਚ ਔਰ ਸਾਡੀ ਸਪੋਰਟ ਦਾ ਵਾਅਦਾ ਕੀਤਾ ਹੈ।
ਹਾਂਜੀ, ਲਗਾਤਾਰ ਐਜੀਟੇਸ਼ਨ ਚੱਲ ਰਿਹਾ, ਚਾਹੇ ਉਹ ਕਿਸਾਨਾਂ ਦਾ ਹੋਵੇ, ਬੇਰੁਜ਼ਗਾਰਾਂ ਦਾ ਹੋਵੇ। ਕੱਲ੍ਹ ਦਾ ਦੇਖਿਆ ਹੋਣਾ ਤੁਸੀਂ, ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਕਿਵੇਂ ਦੇਖਦੇ ਹੋ ਸਾਰੀ ਘਟਨਾ?
ਦੇਖੋ, ਪਹਿਲਾਂ ਤਾਂ ਮੈਂ ਜਿਹੜੀ ਕੱਲ੍ਹ ਦੀ ਵੀਡੀਓ ਆ, ਕਿਉਂਕਿ ਉਹ ਬਹੁਤ ਸਾਰੇ ਜਿਹੜੇ ਅਧਿਆਪਕ ਟੀਚਰ ਜਿਹੜੇ ਉਹਨਾਂ ਦਾ ਧਰਨਾ ਮੁਜ਼ਾਹਰਾ ਚੱਲ ਰਿਹਾ ਸੀਗਾ ਔਰ ਉਹਦੇ ਵਿੱਚ ਮੈਂ ਸਮਝਦਾ ਭਈ ਜੋ ਪੁਲਿਸ ਨੇ ਕੀਤਾ ਉਹ ਸਹਿਣਯੋਗ ਨਹੀਂ, ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ, ਕਿਉਂਕਿ ਇੱਕ ਵੀਡੀਓ ਆਈ ਹੈ ਜਿਹਦੇ ਵਿੱਚ ਇੱਕ ਇੰਸਪੈਕਟਰ ਰੈਂਕ ਦਾ ਬੰਦਾ ਹੈ ਔਰ ਉਹ ਜਿਹੜੇ ਟੀਚਰ ਨੇ ਉਹਨਾਂ ਦੇ ਵਿੱਚੋਂ ਇੱਕ ਟੀਚਰ ਦੇ ਉਹਨੂੰ ਬੜੀ ਭੱਦੀ ਸ਼ਬਦਾਵਲੀ ਵਰਤਦਾ ਹੈ ਔਰ ਉਹਦੇ ਤੇ ਹੱਥ ਵੀ ਚੁੱਕਦਾ, ਥੱਪੜ ਵੀ ਮਾਰਦਾ। ਸੋ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਇੰਜ ਨਾ ਕਰੋ ਕਿ ਤੁਹਾਨੂੰ ਪਿੰਡਾਂ 'ਚ ਨਿਕਲਣਾ, ਆਪਣੇ ਪਿੰਡਾਂ 'ਚ ਨਿਕਲਣਾ ਵੀ ਮੁਸ਼ਕਲ ਹੋ ਜਾਵੇ। ਇਹ ਸਾਰਾ ਲੋਕ ਜਿਹੜੇ ਆ ਲੇਖਾ ਜੋਖਾ ਰੱਖਣਗੇ, ਜਿਵੇਂ ਤੁਸੀਂ ਕਹਿੰਦੇ ਹੁੰਦੇ ਸੀ ਪਹਿਲਾਂ ਸੱਤਾ 'ਚ ਆਉਣ ਤੋਂ ਕਿ ਭਾਈ ਜਿਹੜੇ ਪਿਛਲੀਆਂ ਇਹਨਾਂ ਨੂੰ ਵੋਟਾਂ ਪਾਈਆਂ ਉਹਦਾ ਹਿਸਾਬ ਕਿਤਾਬ ਇਹਨਾਂ ਤੋਂ ਮੰਗੋ। ਸੋ ਲੋਕ ਹੁਣ ਤੁਹਾਡੇ ਕੋਲੋਂ ਵੀ ਹਿਸਾਬ ਕਿਤਾਬ ਲੈਣਗੇ।
ਇੱਕ ਇੱਕ ਗੱਲ ਦਾ ਹਿਸਾਬ ਲਿਆ ਜਾਊਗਾ। ਜਿੰਨਾ ਤੁਸੀਂ ਲੋਕਾਂ ਤੇ ਲਾਠੀਆਂ ਬਰਸਾਈਆਂ ਨੇ, ਜਿਵੇਂ ਮੋਰਚੇ ਚੁਕਾਏ ਨੇ ਔਰ ਜਿਵੇਂ ਅੱਜ ਟੀਚਰਾਂ ਤੇ, ਸਾਡੀਆਂ ਭੈਣਾਂ ਨਰਸਾਂ ਤੇ ਤਸ਼ੱਦਦ ਕਰ ਰਹੇ ਹੋ, ਇਹ ਵਿਆਜ ਸਮੇਤ ਤੁਹਾਨੂੰ ਮੋੜਾਂਗੇ। ਛੱਬੀ ਖਤਮ ਹੋਣ ਦਿਓ, ਸਤਾਈ ਜਦੋਂ ਤੁਸੀਂ ਪਿੰਡਾਂ ਚ ਆਉਣਾ, ਵਿਆਜ ਸਮੇਤ ਮੋੜਾਂਗੇ।
ਸਿੱਖਿਆ ਕ੍ਰਾਂਤੀ ਨੂੰ ਕਿੱਦਾਂ ਦੇਖਦੇ ਹੋ?
ਸਿੱਖਿਆ ਕ੍ਰਾਂਤੀ, ਮੈਂ ਤਾਂ ਇਹ ਕਹਾਂਗਾ ਕਿ ਇਹ ਸਰਕਾਰ, ਮੋਦੀ ਸਰਕਾਰ, ਜੁਮਲਿਆਂ ਵਾਲੀ ਸਰਕਾਰ ਸੀ, ਉਹ ਤੋਂ ਵੀ ਟੱਪ ਗਈ। ਇਹ ਤੋਂ ਹੁਣ ਨਜ਼ਰ ਆਉਂਦਾ ਵੀ ਜਿਹੜੀ ਦਿੱਲੀ ਦੀ ਸਿੱਖਿਆ ਕ੍ਰਾਂਤੀ ਦਾ ਰੌਲਾ ਪਾਉਂਦੇ ਸੀ, ਉੱਥੇ ਵੀ ਆਹੀ ਕੁਝ ਕੀਤਾ ਹੋਏਗਾ ਕਿ ਪਹਿਲੇ ਜਿਹੜੇ ਪਖਾਨੇ ਬਣੇ ਹੋਏ ਨੇ, ਪਹਿਲੇ ਸਕੂਲ ਦੀਆਂ ਦੀਵਾਰਾਂ ਬਣੀਆਂ ਹੋਈਆਂ ਨੇ, ਕਮਰੇ ਬਣੇ ਹੋਏ ਨੇ, ਉਹਨਾਂ ਨੂੰ ਕੂਚੀ ਫੇਰ ਕੇ ਜਿਵੇਂ ਇਹਨਾਂ ਨੇ ਸੁਵਿਧਾ ਕੇਂਦਰਾਂ ਨੂੰ ਹੈਲਥ ਕੇਂਦਰ ਜਿਹੜਾ ਘੋਸ਼ਿਤ ਕਰਤਾ ਸੀ ਕੂਚੀ ਮਾਰ ਕੇ। ਮੈਂ ਸਮਝਦਾ ਵੀ ਜਿਹੜਾ ਹੁਣ ਤੱਕ ਇੱਕ ਲੱਖ ਕਰੋੜ ਦਾ ਕਰਜ਼ਾ ਢਕਾਰ ਗਏ ਨੇ, ਸਿਰਫ ਕੂਚੀ ਮਾਰਕਾ ਸਰਕਾਰ ਹੈ। ਔਰ ਇਹ ਮੈਂ ਕਹਾਂਗਾ, ਇਹ ਸਰਕਾਰ ਜਿਹੜੀ ਆ ਲੋਕਾਂ ਨੂੰ ਗੁੰਮਰਾਹ ਕਰਕੇ, ਝੂਠ ਬੋਲ ਕੇ, ਅੱਜ ਵੀ ਸਾਡਾ ਮੁੱਖ ਮੰਤਰੀ ਵੀ ਇਹ ਜਿਹੜਾ ਸੀਐਮ ਦੀ ਕੁਰਸੀ ਹੈ ਉਹਨੂੰ ਰੰਗਮੰਚ ਦੀ ਸਟੇਜ ਸਮਝੀ ਬੈਠਾ ਹੈ ਤੇ ਲੋਕਾਂ ਨੂੰ ਉਵੇਂ ਹੀ ਠਟਕੇਲੀਆਂ ਕਰ ਰਿਹਾ। ਪਰ ਮੈਂ ਦੱਸਣਾ ਚਾਹੁੰਦਾ ਮੁੱਖ ਮੰਤਰੀ ਜੀ, ਲੋਕ ਬੜੇ ਸਿਆਣੇ ਨੇ, ਤਾਈਓ ਤੁਹਾਨੂੰ ਹੁਣ ਸਵਾਲ ਹੋ ਰਹੇ ਨੇ। ਕਿੰਨੀਆਂ ਵੀਡੀਓ ਆਈਆਂ ਨੇ, ਉਹ ਦੱਸਦੇ ਨੇ ਵੀ ਦੀਵਾਰ ਪਹਿਲੀ ਬਣੀ ਹੋਈ ਜਿੱਥੇ ਪੱਥਰ ਲਾਤਾ, ਜਿਹੜੇ ਪਖਾਨੇ ਪਹਿਲੇ ਬਣੇ ਹੋਏ ਜਿੱਥੇ ਪੱਥਰ ਲਾਤਾ, ਕਮਰੇ ਸਕੂਲ ਦੇ ਪਹਿਲੇ ਬਣੇ ਹੋਏ। ਸੋ ਇਹਨਾਂ ਦੀ ਸਿੱਖਿਆ ਪ੍ਰਣਾਲੀ ਦਾ ਇਹੀ ਹਾਲ ਹੈ। ਮੈਂ ਜੋ ਸਮਝਦਾ, ਗੁੰਮਰਾਹ ਕਰਨ ਤੋਂ ਇਲਾਵਾ ਇਹਨਾਂ ਦੀ ਸਿੱਖਿਆ ਪ੍ਰਣਾਲੀ ਜਿਹੜੀ ਉਹ ਵੀ ਗੁੰਮਰਾਹ ਕਰਨੀ ਵਾਸਤੇ ਇਹ ਜਿਹੜਾ ਅੱਜ ਹਰ ਪਿੰਡ 'ਚ ਉਦਘਾਟਨ, ਹਰ ਪਿੰਡ 'ਚ ਉਦਘਾਟਨ ਰੱਖ ਰਹੇ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਅਵੇਅਰ ਹੋਵੋ, ਇਹ ਜਿਹੜੀ ਝਾੜੂ ਮਾਰਕਾ ਪਾਰਟੀ ਹੈ ਇਹ ਲੋਕਾਂ ਨੂੰ ਝੂਠ ਬੋਲ ਰਹੀ ਹੈ ਔਰ ਪੰਜਾਬ ਨੂੰ ਕਰਜ਼ੇ ਦੀ ਦਲਦਲ 'ਚ ਧੱਕ ਰਹੀ ਹੈ। ਇਹ ਤੋਂ ਪੰਜਾਬ ਨੂੰ ਬਚਾਈਏ, ਆਓ ਇੱਕ ਸਾਥ ਹੋ ਕੇ ਇਹਨਾਂ ਨੂੰ ਇੱਥੋਂ ਚਲਤਾ ਕਰੀਏ।
ਕੇਂਦਰ ਵੱਲੋਂ ਜਿਹੜਾ ਸੱਦਾ ਹੈ ਜੀ ਪ੍ਰਧਾਨ ਜੀ, ਉਹਦੇ ਵਿੱਚ ਅ, ਜਥੇਬੰਦੀਆਂ ਪਹੁੰਚ ਰਹੀਆਂ ਮੀਟਿੰਗ ਦੇ ਵਿੱਚ?
ਦੇਖੋ, ਉਹ ਸਾਡੀ ਹੁਣ ਮੀਟਿੰਗ ਜਿਹੜੀ ਆ ਦੋਨੋਂ ਫੋਰਮਾਂ ਦੀ ਹੋਣ ਜਾ ਰਹੀ ਹੈ, ਬਾਈ ਜਾਂ ਤੇਈ ਨੂੰ ਸਾਡੀ ਮੀਟਿੰਗ ਹੋਏਗੀ। ਸੋ ਉਸ ਮੀਟਿੰਗ ਦੇ ਵਿੱਚ ਫਾਈਨਲ ਹੋਏਗਾ ਵੀ ਆਪਾਂ ਉਸ ਮੀਟਿੰਗ ਜਾਣਾ ਨਹੀਂ ਜਾਣਾ। ਸੋ ਹਜੇ ਸਾਡਾ ਉਹਦੇ ਬਾਰੇ ਜਿਹੜੀ ਡਿਸਕਸ ਬਾਕੀ ਹੈ।
ਯਕੀਨ ਕਿੰਨਾ ਕੁ ਰਹਿ ਗਿਆ ਸਰਕਾਰ ਦੇ ਮੀਟਿੰਗ ਦੇ ਵਿੱਚ ਸੱਦਾ ਦੇ ਕੇ, ਜਿਵੇਂ ਤੁਹਾਨੂੰ ਅਰੈਸਟ ਕੀਤਾ ਗਿਆ?
ਦੇਖੋ, ਕੋਈ ਭਰੋਸਾ ਹੀ ਨਹੀਂ ਰਿਹਾ ਇਸ ਮੁੱਖ ਮੰਤਰੀ ਤੇ, ਤਾਂ ਕੋਈ ਭਰੋਸਾ ਹੀ ਨਹੀਂ ਰਿਹਾ। ਮੈਂ ਤਾਂ ਇਹ ਪਿਛਲੇ ਸਾਲ ਜਦੋਂ ਗੰਨੇ ਦਾ ਰੇਟ ਵਧਾਉਣਾ ਸੀ ਤਾਂ ਉਦੋਂ ਸਾਡੀ ਮੀਟਿੰਗ ਹੋਈ ਸੀ, ਮੈਂ ਉਸ ਮੀਟਿੰਗ 'ਚ ਸ਼ਾਮਲ ਸੀ। ਉਦੋਂ ਇਹ ਮੀਟਿੰਗ ਛੱਡ ਕੇ ਭੱਜ ਰਿਹਾ ਸੀ ਤਾਂ ਡੀਜੀਪੀ ਸਾਹਿਬ ਨੇ, ਗੌਰਵ ਯਾਦਵ ਜੀ ਨੇ ਸੀਐਮ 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 ਸਾਹਿਬ ਸੀਐਮ ਸਾਹਿਬ ਕਹਿ ਕੇ ਰੋਕਿਆ। ਤੇ ਇਹ ਸਵੇਰੇ ਗਿਆਰਾਂ ਵਜੇ ਮੈਨੂੰ ਲੱਗਦਾ ਟਕਾਰ ਲੈਂਦਾ, ਸਵੇਰੇ ਹੀ ਚਾੜ ਲੈਂਦਾ ਤੇ ਫਿਰ ਇਹਨੂੰ ਪਤਾ ਨਹੀਂ ਮੈਂ ਕੀ ਬੋਲੀ ਜਾਂਦਾ। ਸੋ ਇਹ ਬੜੀ ਮੰਦਭਾਗੀ ਗੱਲ ਹੈ। ਅੱਜ ਪੰਜਾਬ ਆਪਾਂ ਲਵਾਰਸ ਛੱਡਤਾ ਉਸ ਆਦਮੀ ਦੇ ਸਹਾਰੇ ਜਿਹੜਾ ਨਸ਼ੇ ਦਾ ਰੌਲਾ ਪਾਉਂਦਾ ਤੇ ਆਪ ਸਵੇਰੇ ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ। ਸੋ ਇਹ ਬੜਾ ਪੰਜਾਬ ਵਾਸਤੇ ਜਿਹੜਾ ਮਾੜਾ ਸਮਾਂ ਚੱਲ ਰਿਹਾ। ਕੋਈ ਗੱਲ ਨਹੀਂ, ਪੰਜਾਬ ਦੇ ਲੋਕ ਹੈ ਹਮੇਸ਼ਾ ਜੂਝਦੇ ਆਏ ਆ ਔਰ ਜੂਝਾਂਗੇ, ਪੰਜਾਬ ਫਿਰ ਸਰਵਾਈਵ ਕਰੇਗਾ। ਪਰ ਇਹਨਾਂ ਨੂੰ ਮੈਂ ਕਹੂੰਗਾ, ਆ ਦਿੱਲੀ ਵਾਲਿਆਂ ਨੂੰ ਦਿੱਲੀ ਮੋੜ ਕੇ ਭੇਜੋ ਜਿਹੜੇ ਪੰਜਾਬ ਆ ਕੇ ਬਹਿ ਜਾਂਦੇ ਨੇ, ਤੇ ਤਕੜੇ ਹੋ ਕੇ ਪੰਜਾਬ ਨੂੰ ਸੰਭਾਲੀਏ। ਆਓ ਮੇਰੇ ਭਰਾਵੋ, ਔਰ ਇਹਨਾਂ ਨੂੰ ਪਿੰਡਾਂ 'ਚ ਆਇਆਂ ਨੂੰ ਸਵਾਲ ਜ਼ਰੂਰ ਕਰੋ ਵੀ ਉਹ ਤੀਹ ਹਜ਼ਾਰ ਕਰੋੜ ਮਾਈਨਿੰਗ ਦਾ ਕਿੱਥੇ ਹੈ, ਸੱਠ ਹਜ਼ਾਰ ਕਰੋੜ ਐਕਸਾਈਜ਼ ਦਾ ਕਿੱਥੇ ਹੈ, ਤੇ ਜਿਹੜਾ ਤੁਸੀਂ ਇੱਕ ਲੱਖ ਕਰੋੜ ਕਰਜ਼ਾ ਚੜਾਇਆ, ਤੁਸੀਂ ਤਾਂ ਕਹਿੰਦੇ ਇਹ ਕਰਜ਼ਾ ਉਤਾਰਨਾ, ਇਹ ਕਿਵੇਂ ਚੜਾਇਆ? ਤੇ ਜਿਹੜਾ ਤੁਸੀਂ ਸਾਡਾ ਸ਼ੁਭਕਰਨ ਸ਼ਹੀਦ ਕਰਾਇਆ, ਉਹਦਾ ਇਨਸਾਫ ਕਿੱਥੇ ਹੈ? ਤੇ ਮੋਰਚੇ ਤੁਸੀਂ ਜਿਹੜੇ ਦਲ ਬਲ ਖਲ ਦੇ ਨਾਲ ਚੁਕਾਇਆ, ਲੋਕਾਂ ਨੂੰ ਮੀਟਿੰਗ 'ਚ ਸੱਦ ਕੇ ਉਹਨਾਂ ਨੂੰ ਬੇਭਰੋਸਗੀ ਪੈਦਾ ਕੀਤੀ ਆ, ਉਹ ਕਿਉਂ ਕੀਤੀ ਹੈ? ਇਹ ਸਾਰੇ ਸਵਾਲ ਕਰਿਆ ਕਰੋ।
ਅਖੀਰਲਾ, ਮੰਡੀਆਂ ਦੇ ਵਿੱਚ ਫਸਲ ਆ ਰਹੀ ਹੈ ਕਿਸਾਨਾਂ ਦੀ, ਮੰਡੀਆਂ ਦੇ ਹਾਲਾਤ ਕਿਵੇਂ ਦੇਖਦੇ ਆ, ਕਿਹੋ ਜਿਹੇ ਕਿਸਾਨਾਂ ਦੇ ਹਾਲਾਤ ਆ?
ਮੰਡੀਆਂ 'ਚ ਹਾਲਾਤ ਤੁਸੀਂ ਵੇਖਿਆ ਹੋਊਗਾ ਭਈ ਆ ਜਿਹੜੀ ਦੋ ਦਿਨ ਹੁਣ ਬਾਰਿਸ਼ ਹੋਈ ਆ, ਉਹਦੇ ਵਿੱਚ ਕਣਕ ਜਿਹੜੀ ਆ ਉਹ ਪਾਣੀ 'ਚ ਤੈਰ ਰਹੀ ਹੈ। ਕੋਈ ਇਹਨਾਂ ਦਾ ਮੰਡੀਆਂ ਦੇ ਵਿੱਚ ਜਿਹੜਾ ਮੈਂ ਕਹਾਂਗਾ ਤਿਆਰੀ ਨਹੀਂ ਹੈਗੀ। ਉਹ ਕਿਵੇਂ ਕਿ ਸਰਕਾਰ ਨੇ ਪਹਿਲਾਂ ਤਿਆਰੀ ਕਰਨੀ ਹੁੰਦੀ ਆ ਖਰੀਦ ਤੋਂ, ਉੱਥੇ ਤਰਪਾਲਾਂ ਮੁਹੱਈਆ ਕਰਾਉਣੀਆਂ ਹੁੰਦੀਆਂ, ਉਹ ਜੇਕਰ ਕੋਈ ਫਸਲ ਆਉਂਦੀ ਉਹਨੂੰ ਢੱਕ ਕੇ ਕਿਵੇਂ ਰੱਖਣਾ। ਜੇ ਸਰਕਾਰ ਨੇ ਭਰਾਈ ਵੀ ਕਰ ਲਈ ਤੇ ਉਹਨੂੰ ਵੀ ਢੱਕ ਕੇ ਰੱਖਣਾ ਪੈਂਦਾ। ਅਨਾਜ ਹੈ ਇਹ, ਇਹਨੂੰ ਖੁੱਲੇ ਅਸਮਾਨ ਥੱਲੇ ਛੱਡਿਆ ਨਹੀਂ ਜਾ ਸਕਦਾ। ਸੋ ਉਹਦੇ ਵਾਸਤੇ ਇਹਨਾਂ ਦੀ ਤਿਆਰੀ ਬਿਲਕੁਲ ਜਿਹੜੀ ਉਹ ਨਾਕਾਮ ਬਿਲਕੁਲ ਹੈ ਹੀ ਨਹੀਂ, ਕਹਿ ਦਿਓ ਜ਼ੀਰੋ ਹੈ, ਔਰ ਕਣਕ ਲੋਕਾਂ ਦੀ ਪਾਣੀ 'ਚ ਤੈਰੀ ਹੈ। ਸੋ ਮੈਂ ਸਮਝਦਾ ਇਹ ਸਰਕਾਰ ਦੇ ਕੋਲ ਸੁਹਿਰਦੀ ਵਾਲੀ ਕੋਈ ਗੱਲ ਨਹੀਂ ਹੈ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਅੱਜ ਆਪਣੇ ਪੰਜਾਬ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਏ, ਜੋ ਕਿ ਇਹਨਾਂ ਨਾਲ ਅਸੀਂ ਚਾਰ ਸਾਲ ਤੋਂ ਲਗਾਤਾਰ ਪਹਿਲਾਂ ਵੀ ਦਿੱਲੀ ਧਰਨੇ 'ਤੇ ਜਾਂਦੇ ਹੁੰਦੇ ਸੀ, ਵੀ ਜਦੋਂ ਸਾਨੂੰ ਇੰਨਾ ਇਹਨਾਂ ਬਾਰੇ ਬਾਹਲਾ ਨਹੀਂ ਵੀ ਪਤਾ ਹੁੰਦਾ, ਜਿੱਦਾਂ ਜਿੱਦਾਂ ਹੁਣ ਸਾਨੂੰ ਪਤਾ ਸੀ, ਇਹਨਾਂ ਨੇ ਆਪਣੀ ਛਾਈਆਂ ਦੇਖੀਆਂ, ਅਸੀਂ ਇਹਨਾਂ ਨਾਲ ਝੰਡਾ ਫੜਿਆ, ਇਹਨਾਂ ਦੇ ਨਾਲ ਇਹਨਾਂ ਦਾ ਸਾਥ ਦੇਣ ਲੱਗੇ। ਇਹਨੇ ਵੀ ਸਾਡਾ ਬਹੁਤ ਕੰਮਾਂ ਸਾਥ ਦਿੱਤਾ। ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਕਿ ਆਪਣੇ ਪਿੰਡ ਦੇ ਗੁਰਦੁਆਰੇ ਮੂਹਰੇ ਇੰਟਰਲੋਕ ਬਾਰੇ ਸੀਗਾ, ਤਿੰਨ ਸਾਲ ਤੋਂ ਇਹਦਾ ਵੀ ਸਾਨੂੰ ਸੰਘਰਸ਼ ਲੈਣਾ ਪਿਆ, ਕਿਉਂ ਪਹਿਲਾਂ ਪਿੰਡ ਪੰਚਾਇਤ ਕੋਈ ਕਰਨੀ ਸੀ। ਅਸੀਂ ਉਦੋਂ ਵੀ ਆਪਣੇ ਮੀਡੀਆ ਸੱਦ ਕੇ ਮੀਡੀਆ ਵੀ ਦਿੱਤਾ ਸੀ, ਇਹ ਆਪਣੇ ਯੂਨੀਅਨ ਵਾਲੇ ਵੀ ਆਏ ਸੀ, ਆਪਣੇ ਫਲੋਰੋ ਆਏ ਸੀ, ਲੋਕ ਮੰਚ ਭਲਾਈ ਵਾਲੇ, ਉਹਨੇ ਵੀ ਸਾਨੂੰ ਇਹ ਕਿਹਾ ਵੀ ਅਸੀਂ ਜਿਹੜਾ ਵੀ ਹੈਗਾ ਤੁਹਾਡਾ ਕੰਮ ਪਹਿਲ ਦੇ ਆਧਾਰ 'ਤੇ ਕਰਾਂਗੇ। ਜਿਹੜੀਆਂ ਅਸੀਂ ਚਿੱਠੀਆਂ ਵੱਖ-ਵੱਖ ਵੀ ਦਿੱਤੀਆਂ ਸੀ, ਉਹ ਸਾਰਾ ਉਹਨਾਂ ਹੋ ਕੇ ਸਾਡਾ ਉਹ ਇੰਟਰਲੋਕ ਲੱਗ ਗਿਆ ਆ। ਉਹ ਇਹਨਾਂ ਦੀ ਸਾਰੀ ਪ੍ਰਾਪਤੀ ਕਰਦੇ ਸੀ, ਸਾਰੇ ਉੱਥੇ ਇਹ ਹੋਇਆ ਸੀ। ਹੁਣ ਸਾਡਾ ਜਿਹਦਾ ਜ਼ਿਆਦਾ ਹੀ ਪਰਿਵਾਰ 'ਚ ਵਾਧਾ ਕਰੀਏ, ਇਸ ਕਰਕੇ ਸਾਡੇ ਪਿੰਡ ਆਪਾਂ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਸਰਪੰਚ ਸਮੇਤ ਜੱਜਾ ਪਿੰਡ ਜੱਜਾ ਪਿੰਡ ਤੋਂ ਉਹ ਆਪਣੇ ਸਾਥੀਆਂ ਲੈ ਕੇ ਆਏ ਸੀ, ਆਪਣੇ ਸਾਬਕਾ ਸਰਪੰਚ ਸੋਨੀ ਦਾਂ ਤੋਂ ਉਹਨੇ ਆਪਣੇ ਸਾਥੀਆਂ ਨੂੰ ਭੇਜਿਆ। ਉਹ ਸਾਡੇ ਪਿੰਡ ਦੇ ਬਹੁਤ ਸਾਰੇ ਸਾਥੀ ਸੀ ਜਿਹੜੇ ਕਹਿੰਦੇ ਵੀ ਸਾਨੂੰ ਵੀ ਨਾਲ ਜਾਇਆ ਕਰੋ, ਤੇ ਸਾਡੇ ਨਾਲ ਜਾਂਦੇ ਵੀ ਸੀਗੇ, ਪਰ ਉਹ ਇੱਦਾਂ ਕਿਸੇ ਆਪਣੇ ਉਹਨਾਂ ਦਾ ਕੋਈ ਮੈਂਬਰਸ਼ਿਪ ਨਹੀਂ ਸੀ ਲਈ।
ਅੱਜ ਅਹੁਦੇਦਾਰੀਆਂ ਕਿਹੜੇ ਕਿਹੜੇ ਅਹੁਦੇ?
ਅੱਜ ਇੱਦਾਂ ਨਹੀਂ ਮੈਨੂੰ ਮੇਰਾ ਨਾਮ ਹਰਮਿੰਦਰ ਸਿੰਘ ਹੈ, ਜਿੱਦਾਂ ਨਹੀਂ ਮੈਨੂੰ ਪ੍ਰਧਾਨ ਇਹਦੀ ਦਿੱਤੀ ਆ, ਆਪਣੇ ਵਾਈਸ ਪ੍ਰਧਾਨ ਸਰਦਾਰ ਤੇਜਾ ਸਿੰਘ ਦੇ ਬਣਾਇਆ ਜੀ, ਜਨਰਲ ਸਕੱਤਰ ਆਪਣੇ ਸੰਜੀ ਦੇ ਬਣਾਇਆ, ਆਪਣੇ ਨਾਲ ਕੈਸ਼ੀਅਰ ਮੁੰਡੇ ਦਾ ਵੀ। ਜਿੱਦਾਂ ਹੁਣ ਆਪਣਾ ਹੋਰ ਅਸੀਂ ਇੱਕ ਦੋ ਬੰਦੇ ਆਪਣੇ ਕਹਿੰਦੇ ਬੇਸ 'ਤੇ ਤੁਸੀਂ ਚੁਣੋਗੇ, ਚੁਣ ਕੇ ਜਿੱਦਾਂ ਆਪਾਂ ਇਹ ਇਕਾਈ ਚਲਾਵਾਂਗੇ। ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਉਂਦੇ ਵੱਧ ਤੋਂ ਵੱਧ ਜਿੱਦਾਂ ਅਸੀਂ ਸੇਵਾ ਜਿੱਦਾਂ ਅੱਗੇ ਜਾਂਦੇ ਸੀ, ਅਸੀਂ ਕੋਸ਼ਿਸ਼ ਕਰਾਂਗੇ ਉਹ ਤੋਂ ਵੱਧ ਤੋਂ ਵੱਧ ਇਹਨਾਂ ਨੂੰ ਸਮਾਂ ਦਈਏ।